ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ YouTube channel Kuldeep Dairy Farm ਦੇ ਵਿੱਚ। ਦੋਸਤੋ, ਅੱਜ ਦੀ ਜਿਹੜੀ ਆਪਾਂ ਵੀਡੀਓ ਲੈ ਕੇ ਆਏ ਆਂਗੇ, ਇਹ ਹੈਗੀ ਆ Hoof Trimming ਦੇ ਉੱਪਰ। Hoof Trimming ਕਦੋਂ ਤੇ ਕਿਉਂ ਕਰਨੀ ਜ਼ਰੂਰੀ ਆ, ਇਹਦੇ ਬਾਰੇ ਆਪਾਂ ਪੂਰੀ ਗੱਲਬਾਤ ਕਰਾਂਗੇ ਅੱਜ। ਸਭ ਤੋਂ ਪਹਿਲਾਂ ਤਾਂ ਜੇ ਆਪਾਂ ਗੱਲ ਕਰੀਏ Hoof Trimming ਕਿਉਂ ਜ਼ਰੂਰੀ ਆ। Hoof Trimming ਇਸ ਕਰਕੇ ਜ਼ਰੂਰੀ ਆ ਕਿ ਪਸ਼ੂਆਂ ਦੇ ਜਿਹੜੇ ਨਹੁੰ ਆ, ਉਹ ਜ਼ਿਆਦਾ ਖਰਾਬ ਨਾ ਹੋਣ, ਤੇ ਜੇਕਰ ਉਹ ਪਸ਼ੂਆਂ ਦੇ ਨਹੁੰ ਜ਼ਿਆਦਾ ਖਰਾਬ ਹੋ ਜਾਂਦੇ ਨੇ ਤਾਂ ਇਹਦਾ ਅਸਰ ਪੂਰੇ ਸਰੀਰ ਦੇ ਉੱਪਰ ਪੈਂਦਾ ਗਾ, ਪੂਰੇ ਸੂਏ ਦੇ ਉੱਪਰ ਵੀ ਪੈਂਦਾ। ਜਦੋਂ ਪਸ਼ੂ ਲੰਗੜਾ ਕੇ ਚੱਲੂਗਾ ਤਾਂ ਉਹ ਉੱਠਣ ਦੇ ਵਿੱਚ ਦਿੱਕਤ ਮਹਿਸੂਸ ਕਰਦਾ ਗਾ ਤੇ ਉਹ ਪੂਰੇ ਪ੍ਰੋਪਰ ਜਿਹੜਾ ਉਹਨਾਂ ਖਾਣਾ ਦਾਣਾ ਹੁੰਦਾ ਗਾ, ਉਹ ਨਹੀਂ ਖਾਂਦਾ। ਉਹ ਜ਼ਿਆਦਾਤਰ ਬੈਠਾ ਰਹਿੰਦਾ ਗਾ, ਥੋੜ੍ਹੇ ਹੀ ਪੱਠੇ ਖਾਂਦਾ, ਜਿਹਦੇ ਕਾਰਨ ਪਸ਼ੂ ਦਾ ਸਰੀਰ ਕਮਜ਼ੋਰ ਹੋ ਜਾਂਦਾ ਗਾ ਤੇ ਪਸ਼ੂ ਦੀਆਂ ਪਸਲੀਆਂ ਹੱਡੀਆਂ ਨਿਕਲਣ ਲੱਗ ਜਾਂਦੀਆਂ ਨੇ। ਤੇ ਆਪਾਂ ਸੋਚਦੇ ਹਾਂ ਵੀ ਆਪਣਾ ਪਸ਼ੂ ਲਿੱਸਾ ਕਿਉਂ ਹੋ ਰਿਹਾ ਗਾ। ਉਹਦਾ ਮੇਨ ਕਾਰਨ ਇਹ ਹੁੰਦਾ ਵੀ ਤੁਹਾਡੇ ਜਿਹੜੇ ਪਸ਼ੂ ਹੈਗਾ, ਉਹਦੇ ਪੈਰ ਜ਼ਿਆਦਾ ਖਰਾਬ ਨੇ, ਜਿਹਦੇ ਕਰਕੇ ਉਹ ਦਰਦ ਮਹਿਸੂਸ ਕਰ ਰਿਹਾ ਹੈਗਾ। ਜਦੋਂ ਪਸ਼ੂ ਨੇ ਖਾਣਾ ਪੀਣਾ ਘਟਾਤਾ, ਕਮਜ਼ੋਰ ਹੋ ਗਿਆ, ਤਾਂ ਆਟੋਮੈਟਿਕਲੀ ਦੁੱਧ ਵੀ ਘੱਟ ਹੋ ਜਾਂਦਾ ਪਸ਼ੂ ਦਾ। ਇਸ ਚੀਜ਼ ਦਾ ਦੁੱਧ ਦੇ ਉੱਪਰ ਬਹੁਤ ਜ਼ਿਆਦਾ ਅਸਰ ਪੈਂਦਾ ਗਾ। ਜੇ ਪਸ਼ੂ ਤੰਦਰੁਸਤ ਹੈ, ਉਹਦੇ ਨਹੁੰ ਪ੍ਰੋਪਰ ਸਹੀ ਨੇ, ਬਿਲਕੁਲ ਵੀ ਉਹਨੂੰ ਦਰਦ ਨਹੀਂ ਹੈਗਾ, ਤਾਂ ਉਹ ਜ਼ਿਆਦਾ ਤੋਰਾ ਫੇਰਾ ਕਰੂਗਾ, ਜ਼ਿਆਦਾ ਫੀਡ ਖਾਊਗਾ, ਜ਼ਿਆਦਾ ਪੱਠੇ ਖਾਊਗਾ ਤੇ ਦੁੱਧ ਵੀ ਜ਼ਿਆਦਾ ਦੇਊਗਾ। ਜਦੋਂ ਇਹ ਤੁਰਨ ਫਿਰਨ ਦੇ ਵਿੱਚ ਦਿੱਕਤ ਆਉਂਦੀ ਹੈ ਪਸ਼ੂ ਨੂੰ, ਤਾਂ ਪਸ਼ੂ ਦਰਦ ਮਹਿਸੂਸ ਕਰਦਾ ਤੇ ਜ਼ਿਆਦਾ ਟਾਈਮ ਬੈਠ ਕੇ ਉਹ ਕੱਢਦਾ ਆਪਣਾ। ਇਸ ਕਰਕੇ ਹਰ ਇੱਕ ਪਸ਼ੂ ਦੇ ਸਾਲ ਦੇ ਵਿੱਚ ਦੋ ਵਾਰ Hoof Trimming ਕਰਿਆ ਕਰੋ। ਦੋ ਵਾਰ ਪਸ਼ੂਆਂ ਦੇ ਨਹੁੰ ਜ਼ਰੂਰ ਬਣਵਾਇਆ ਕਰੋ, ਜਿਹੜੇ ਪਸ਼ੂ ਫਰਸ਼ਾਂ ਦੇ ਉੱਪਰ ਰਹਿੰਦੇ ਨੇ, ਜ਼ਿਆਦਾ ਗਿੱਲੀ ਜਗ੍ਹਾ ਦੇ ਵਿੱਚ ਰਹਿੰਦੇ ਨੇ। ਜਿਵੇਂ ਹੁਣ ਫਾਰਮਾਂ ਦੇ ਵਿੱਚ ਕਿਊਬੀਕਲ ਲੱਗੇ ਹੋਏ ਨੇ ਤੇ ਫਰਸ਼ਾਂ ਦੇ ਉੱਪਰ ਜ਼ਿਆਦਾ ਗਿੱਲਾ ਰਹਿੰਦਾ ਗਾ, ਉਸ ਕਰਕੇ ਫਾਰਮਾਂ ਦੇ ਵਿੱਚ ਦੋ ਵਾਰ Hoof Trimming ਕੀਤੀ ਜਾਂਦੀ ਆ, ਜਿਹਦੇ ਨਾਲ ਪਸ਼ੂਆਂ ਦਾ ਜਿਹੜਾ ਖੁਰ ਨੇ ਉਹ ਜ਼ਿਆਦਾ ਖਰਾਬ ਨਾ ਹੋਣ। ਤੇ ਜਦੋਂ ਇਹ ਥੋੜ੍ਹੇ ਹੀ ਖਰਾਬ ਹੁੰਦੇ ਨੇ, ਜਦੋਂ ਆਪਾਂ ਇਹਨਾਂ ਦੀ Hoof Trimming ਕਰ ਦਿੰਦੇ ਹਾਂ। ਜ਼ਿਆਦਾ ਸਮਾਂ ਲੰਘਣ ਦੇ ਨਾਲ ਪਸ਼ੂ ਦਾ ਜਿਹੜਾ ਖੁਰ ਆ, ਉਹ ਜ਼ਿਆਦਾ ਖਰਾਬ ਹੋ ਜਾਂਦਾ ਤੇ ਉਹਨੂੰ ਦੁਬਾਰਾ ਰਿਕਵਰ ਹੋਣ ਦੇ ਵਿੱਚ ਵੀ ਟਾਈਮ ਲੱਗ ਜਾਂਦਾ ਤੇ ਪਸ਼ੂ ਜ਼ਿਆਦਾ ਦੁੱਖ ਵੀ ਮੰਨਦਾ, ਉਹਨੂੰ ਜ਼ਿਆਦਾ ਦਰਦ ਮਹਿਸੂਸ ਕਰਨਾ ਪੈਂਦਾ। Hoof Trimming ਆਪਾਂ ਨੂੰ ਕਦੋਂ ਕਰਨੀ ਚਾਹੀਦੀ ਆ? ਇੱਕ ਤਾਂ ਜਦੋਂ ਤੁਹਾਡਾ ਪਸ਼ੂ ਸੂ ਪਿਆ, ਉਦੋਂ ਇੱਕ ਮਹੀਨਾ ਬਾਅਦ ਕਰ ਦਿਓ, ਤਾਂ ਕਿ ਉਹਦੇ ਤੇ ਉਹਦੇ ਜਿਹੜੇ ਸਰੀਰ ਤੇ ਅਸਰ ਨਾ ਪਵੇ, ਉਹਦਾ ਜਿਹੜਾ ਖੁਰ ਹੈ, ਨਹੁੰ ਆ, ਉਹ ਪ੍ਰੋਪਰ ਸਹੀ ਹੋ ਜੇ, ਤਾਂ ਕਿ ਉਹਦਾ ਜਿਹੜਾ ਸੂਆ ਗਾ ਉਹ ਸਹੀ ਸਹੀ ਚੰਗੇ ਤਰੀਕੇ ਨਾਲ ਨਿਕਲ ਜੇ। ਜਦੋਂ ਉਹ ਉਹਦਾ ਪਸ਼ੂ ਦਾ ਜਿਹੜਾ ਖੁਰ ਹੈਗਾ ਜ਼ਿਆਦਾ ਖਰਾਬ ਹੋਊਗਾ, ਤਾਂ ਉੱਥੇ ਉਹ ਪਸ਼ੂ ਕਮਜ਼ੋਰ ਹੋਣ ਲੱਗ ਜੂ ਤੇ ਗੱਭਣ ਹੋਣ ਦੇ ਵਿੱਚ ਵੀ ਦਿੱਕਤ ਆਉਂਦੀ ਹੈ ਪਸ਼ੂ ਨੂੰ, ਜਦੋਂ ਇਹ ਚੀਜ਼ਾਂ ਆਪਾਂ ਨਹੀਂ ਕਰਵਾਉਂਦੇ।
ਇੱਕ ਇੱਕ ਸਮਾਂ ਤਾਂ ਹੋ ਗਿਆ ਜੀ ਇਹਦਾ ਜਦੋਂ ਤੁਹਾਡਾ ਪਸ਼ੂ ਸੂ ਪਿਆ। ਦੂਜੀ ਵਾਰ ਕਦੋਂ ਕਰਨੀ ਚਾਹੀਦੀ ਆ? ਆਪਾਂ ਨੂੰ ਛੇ ਸੱਤ ਮਹੀਨਿਆਂ ਦਾ ਗੈਪ ਦੇਣਾ ਚਾਹੀਦਾ, ਜਦੋਂ ਤੁਹਾਡਾ ਪਸ਼ੂ ਪੰਜ ਤੋਂ ਛੇ ਮਹੀਨਿਆਂ ਦਾ ਗੱਭਣ ਹੋ ਗਿਆ। ਜ਼ਿਆਦਾ ਪ੍ਰੈਗਨੈਂਸੀ ਦੇ ਨਜ਼ਦੀਕ ਆਪਾਂ ਨੂੰ ਜਾ ਕੇ ਇਹਨਾਂ ਦੀ Hoof Trimming ਨਹੀਂ ਕਰਨੀ ਚਾਹੀਦੀ, ਕਿਉਂਕਿ ਉਸ ਸਮੇਂ ਕਈ ਵਾਰ ਬੱਚਾ ਸਿੱਟਣ ਦਾ ਜ਼ਿਆਦਾ ਚਾਂਸ ਹੋ ਜਾਂਦੇ ਨੇ ਜਦੋਂ ਇਹ ਹਿਲਜੁਲ ਕਰਦੀਆਂ ਨੇ। ਜਦੋਂ ਆਪਾਂ ਸਕੰਜੇ ਦੇ ਵਿੱਚ ਫਿੱਟ ਕਰਦੇ ਹਾਂ, ਪੱਟੇ ਪਾਉਣੇ ਹੈਗੇ, ਤਾਂ ਉਹਦੇ 'ਤੇ ਜਿਹੜਾ ਉਹਦਾ ਪੇਟ ਆ ਉਹ ਜ਼ਿਆਦਾ ਕੱਸਿਆ ਜਾਂਦਾ ਹੈਗਾ, ਉੱਥੇ ਬੱਚਾ ਸਿੱਟਣ ਦਾ ਕਾਰਨ ਬਣ ਸਕਦਾ। ਇਸ ਕਰਕੇ ਆਪਾਂ ਨੂੰ ਪੰਜ ਤੋਂ ਛੇ ਮਹੀਨਿਆਂ ਦੇ ਜਦੋਂ ਪਸ਼ੂ ਗੱਭਣ ਆਉਂਦਾ, ਉਦੋਂ ਹੀ ਇਹ ਕੰਮ ਕਰਨਾ ਚਾਹੀਦਾ ਗਾ। ਜ਼ਿਆਦਾ ਨਜ਼ਦੀਕ ਜਾ ਕੇ ਨਹੀਂ ਇਹ ਕੰਮ ਕਰਨਾ ਚਾਹੀਦਾ। ਉਸ ਟਾਈਮ ਬੱਚੇ ਦੇ ਉੱਪਰ ਕੋਈ ਅਸਰ ਨਹੀਂ ਪੈਂਦਾ, ਆਪਾਂ ਚੰਗੇ ਤਰੀਕੇ ਨਾਲ ਇਹਨਾਂ ਦੇ ਜਿਹੜੇ ਨਹੁੰ ਆ, ਖੁਰ ਆ, ਉਹ ਬਣਾ ਸਕਦੇ ਹਾਂ। ਸੂਣ ਤੋਂ ਪਹਿਲਾਂ ਕਿਉਂ ਕਰਨੇ ਚਾਹੀਦੇ ਨੇ? ਕਿਉਂਕਿ ਜਦੋਂ ਆਪਾਂ ਪੰਜ ਤੋਂ ਛੇ ਮਹੀਨਿਆਂ ਦਾ ਪਸ਼ੂ ਗੱਭਣ ਹੋ ਜਾਂਦਾ ਗਾ, ਉਦੋਂ ਆਪਾਂ ਉਹਨਾਂ ਦੇ ਜਿਹੜੇ ਨਹੁੰ ਆ ਉਹ ਬਣਵਾ ਦਿੰਦੇ ਹੈਗੇ। ਜੇਕਰ ਉਹਦੇ ਨਹੁੰ ਦੇ ਵਿੱਚ ਕੋਈ ਪ੍ਰੋਬਲਮ ਹੁੰਦੀ ਆ, ਜ਼ਖਮ ਹੁੰਦਾ ਗਾ ਜਾਂ ਜ਼ਿਆਦਾ ਕੱਟ ਵੱਢ ਕਰਦੇ ਹਾਂ ਜਦੋਂ, ਤਾਂ ਕਿ ਜਦੋਂ ਉਸ ਟਾਈਮ ਪਸ਼ੂ ਦਾ ਥੋੜ੍ਹੇ ਸਮੇਂ ਬਾਅਦ ਪਸ਼ੂ ਨੂੰ ਆਪਾਂ ਦੁੱਧੋਂ ਵੀ ਛੱਡ ਦਿੰਦੇ ਹਾਂ, ਜਿਹਦੇ ਕਰਕੇ ਪਸ਼ੂ ਆਪਣੇ ਸਰੀਰ ਨੂੰ ਰਿਕਵਰ ਕਰ ਲੈਂਦਾ ਗਾ। ਉਹ ਆਪਣੇ ਸਰੀਰ ਨੂੰ ਵੀ ਰਿਕਵਰ ਕਰੂਗਾ ਅਤੇ ਨਾਲ ਨਾਲ ਜਿਹੜੇ ਉਹਦੇ ਨਹੁੰ ਆ, ਖੁਰ ਹੈਗੇ, ਜੇਕਰ ਇਹਨਾਂ ਦੇ ਵਿੱਚ ਕੋਈ ਘਾਟ ਵਾਧ ਹੈਗੀ ਆ ਤਾਂ ਉਹ ਇਹਨੂੰ ਜਲਦ ਤੋਂ ਜਲਦ ਇਸ ਚੀਜ਼ ਨੂੰ ਉਹ ਪੂਰੀ ਕਰੂਗਾ ਅਤੇ ਅਗਲੇ ਸੂਏ ਵਾਸਤੇ ਇਹ ਪੂਰੇ ਪ੍ਰੋਪਰ ਸਹੀ ਹੋ ਜਾਣਗੇ, ਕੋਈ ਘਾਟ ਨਹੀਂ ਹੋਣੀ ਪਸ਼ੂ ਨੂੰ, ਜਿਹਦੇ ਕਰਕੇ ਅੱਗੇ ਦੁੱਧ ਦੀ ਪੈਦਾਵਾਰ ਵੀ ਵਧੂਗੀ ਅਤੇ ਪਸ਼ੂ ਦੀ ਜਿਹੜੀ ਬਾਡੀ ਕੰਡੀਸ਼ਨ ਆ ਉਹਦੇ ਵਿੱਚ ਤਾਂ ਫਰਕ ਪੈਣਾ ਹੀ ਪੈਣਾ ਗਾ। ਅਤੇ ਜਦੋਂ Hoof Trimming ਕਰਤੀ, ਇਹ ਆਪਾਂ ਪਾ ਰਹੇ ਹਾਂਗੇ ਡੀਜ਼ਲ। ਡੀਜ਼ਲ ਪਾਉਣ ਦਾ ਕੀ ਫਾਇਦਾ ਹੁੰਦਾ ਗਾ ਜਦੋਂ ਆਪਾਂ ਪਸ਼ੂ ਦੇ ਨਹੁੰ ਕਰਤੇ? ਕਿਉਂਕਿ ਜਦੋਂ ਆਪਾਂ ਉੱਪਰੋਂ ਉੱਪਰੋਂ ਇਹਨੂੰ ਲਾਹੁਣੇ ਆਂਗੇ, ਛਿੱਲ ਦਿਆਂਗੇ, ਤਾਂ ਨੀਚੋਂ ਜਿਹੜਾ ਉਹਦਾ ਨਵਾਂ ਮਾਸ ਹੁੰਦਾ ਗਾ, ਡੀਜ਼ਲ ਪਾਉਣ ਦੇ ਨਾਲ ਉਹ ਜ਼ਿਆਦਾ ਹਾਰਡ ਹੋ ਜਾਂਦਾ, ਜਿਹਦੇ ਨਾਲ ਪਸ਼ੂ ਨੂੰ ਕੋਈ ਦਿੱਕਤ ਨਹੀਂ ਮਹਿਸੂਸ ਹੁੰਦੀ। ਜੇਕਰ ਥੋੜ੍ਹਾ ਬਹੁਤ ਜ਼ਖਮ ਵੀ ਹੁੰਦਾ ਗਾ, ਉਹ ਵੀ ਜਲਦ ਠੀਕ ਹੋ ਜਾਂਦਾ ਡੀਜ਼ਲ ਪਾਉਣ ਦੇ ਨਾਲ। ਇਹ ਆਪਣਾ ਬਹੁਤ ਅਜ਼ਮਾਇਆ ਹੋਇਆ ਤਰੀਕਾ। ਕਈ ਵਾਰ ਪਸ਼ੂ ਜਿਹੜੇ ਲੰਗੜਾ ਕੇ ਤੁਰਦੇ ਨੇ, ਤੁਸੀਂ ਉਹਨਾਂ ਦੇ ਲਗਾਤਾਰ ਪੰਜ ਤੋਂ ਛੇ ਦਿਨ ਡੀਜ਼ਲ ਪਾ ਦਿਓ ਖੁਰ ਦੇ ਉੱਪਰ ਅਤੇ ਉਹ ਬਿਲਕੁਲ ਸਹੀ ਹੋ ਜਾਊਗਾ। ਡੀਜ਼ਲ ਵੀ ਪਾ ਸਕਦੇ ਹੋ, ਪੈਟਰੋਲ ਵੀ ਪਾ ਸਕਦੇ ਹੋ, ਦੋਨਾਂ ਦੇ ਵਿੱਚੋਂ ਕੋਈ ਵੀ ਵਰਤ ਸਕਦੇ ਹੋਗੇ। ਇਹਦੇ ਨਾਲ ਪਸ਼ੂ ਦਾ ਜਿਹੜਾ ਨਹੁੰ ਖੁਸ਼ਕ ਹੋ ਜਾਂਦਾ ਗਾ, ਹਾਰਡ ਹੋ ਜਾਂਦਾ ਗਾ ਅਤੇ ਪਸ਼ੂ ਦਰਦ ਨਹੀਂ ਮਹਿਸੂਸ ਕਰਦਾ। ਅਤੇ ਆਪਾਂ ਗਾਵਾਂ ਨੂੰ ਥੱਲੇ ਜਿਹੜਾ ਆਪਾਂ ਪਹਿਲਾਂ ਸਮੇਂ ਦੇ ਵਿੱਚ ਨਹੁੰ ਲਹਾਉਂਦੇ ਹੁੰਦੇ ਸੀ ਆਪਾਂ, ਉਦੋਂ ਕੀ ਹੁੰਦਾ ਸੀ, ਪਸ਼ੂ ਨੂੰ ਥੱਲੇ ਸਿੱਟ ਕੇ ਅਤੇ ਉਹਦੀਆਂ ਚਾਰੋਂ ਲੱਤਾਂ ਆਪਾਂ ਇਕੱਠੀਆਂ ਕਰਕੇ ਬੰਨ੍ਹ ਲੈਂਦੇ ਸੀ, ਜਿਹਦੇ ਨਾਲ ਗੱਭਣ ਪਸ਼ੂ ਨੂੰ ਦਿੱਕਤ ਹੁੰਦੀ ਸੀ। ਅਤੇ ਹੁਣ ਆਪਾਂ ਇਹ ਸਕੰਜੇ ਦੇ ਵਿੱਚ ਕਰ ਦਿਆਂਗੇ। ਇਸ ਸਕੰਜੇ ਦੇ ਵਿੱਚ ਪਸ਼ੂ ਨੂੰ ਥੱਲੇ ਡੇਗਣ ਦੀ ਲੋੜ ਨਹੀਂ ਪੈਂਦੀ, ਖੜ੍ਹੇ ਖੜ੍ਹੇ ਪਸ਼ੂ ਦੇ ਨਹੁੰ ਕਰ ਸਕਦੇ ਆਂਗੇ। ਕੱਲੀ ਕੱਲੀ ਜਿਹੜੀ ਲੱਤ ਹੈਗੀ ਉਹ ਉੱਪਰ ਚੱਕੀ ਜਾਂਦੀ ਹੈਗੀ, ਜਿੱਦਾਂ ਆਪਾਂ ਪਹਿਲਾਂ ਪਿਛਲੀ ਲੱਤ ਚੱਕੀ ਹੋਈ ਸੀ, ਦੇਖੋ ਹੁਣ ਆਪਾਂ ਅੱਗੇ ਵਾਲੀ ਲੱਤ ਚੱਕੀ ਹੈ, ਕੋਈ ਦਿੱਕਤ ਨਹੀਂ ਆਉਂਦੀ ਹੈਗੀ ਪਸ਼ੂ ਨੂੰ, ਪਸ਼ੂ ਆਰਾਮ ਨਾਲ ਖੜ੍ਹਾ ਰਹਿੰਦਾ ਗਾ।
ਪਹਿਲਾਂ ਆਪਾਂ ਚੈੱਕ ਕਰਦੇ ਹਾਂ ਵੀ ਖੁਰ ਦੇ ਵਿੱਚ ਕੋਈ ਜਿਹੜਾ ਰੋੜ ਹੁੰਦਾ ਗਾ, ਪੱਥਰ ਹੁੰਦਾ, ਇਹ ਨਾ ਫਸਿਆ ਹੋਵੇ। ਇਹਦੇ ਨਾਲ ਵੀ ਜ਼ਿਆਦਾਤਰ ਪਸ਼ੂ ਦਿੱਕਤ ਮੰਨਦੇ ਆ ਜਦੋਂ ਇਹ ਪੈਰ ਦੇ ਵਿੱਚ ਚੁੱਭ ਜਾਂਦਾ ਗਾ। ਇਹ ਚੈੱਕ ਕਰਨ ਤੋਂ ਬਾਅਦ, ਉਸ ਤੋਂ ਬਾਅਦ ਜਿਹੜਾ ਸਪੈਸ਼ਲ ਖੁਰਾਂ ਦੀ ਸਫਾਈ ਕਰਨ ਵਾਸਤੇ, ਨਹੁੰਆਂ ਨੂੰ ਕੱਟਣ ਵਾਸਤੇ ਗ੍ਰਾਈਂਡਰ ਆਉਂਦਾ ਗਾ, ਬਲੇਡ ਆਉਂਦਾ। ਇਹ ਆਪਾਂ ਨੂੰ ਪਸ਼ੂਆਂ ਦੇ ਮੇਲਿਆਂ ਆਦਿ ਤੋਂ ਜਾਂ ਜਿਹੜੀਆਂ ਆਪਣੀਆਂ ਦੁਕਾਨਾਂ ਹੁੰਦੀਆਂ ਨੇ, ਮਿਲਕਿੰਗ ਵਾਲੇ ਸਮਾਨ ਮਿਲਦਾ ਜਿੱਥੇ ਫਾਰਮਿੰਗ ਦਾ, ਉੱਥੋਂ ਇਹ ਪ੍ਰੋਵਾਈਡ ਹੋ ਜਾਊਗਾ ਤੁਹਾਨੂੰ। ਇਹ ਸਪੈਸ਼ਲ Hoof trimming ਵਾਸਤੇ ਹੁੰਦਾ ਗਾ। ਇਹ ਹੋਰ ਆਪਾਂ ਕਿਸੇ ਕੰਮ ਵਾਸਤੇ ਨਹੀਂ ਵਰਤ ਸਕਦੇ ਇਹਨੂੰ, ਸਿਰਫ ਇਸੇ ਕੰਮ ਵਾਸਤੇ ਹੁੰਦਾ ਗਾ। ਇਹਦੇ ਨਾਲ ਕੀ ਹੁੰਦਾ ਗਾ, ਇੱਕ ਤਾਂ ਸਮੇਂ ਦੀ ਬਚਤ ਹੁੰਦੀ ਹੈਗੀ, ਇੱਕ ਜਿਹੜਾ ਖੁਰ ਹੈਗਾ ਇਹ ਬਹੁਤ ਜ਼ਿਆਦਾ ਸਹੀ ਤਰੀਕੇ ਨਾਲ ਬਣ ਜਾਂਦਾ ਗਾ, ਕਿਉਂਕਿ ਸਾਈਡ ਤੋਂ ਕਟਿੰਗ ਹੋ ਜਾਂਦੀ ਆ, ਪਸ਼ੂ ਦਾ ਜਿਹੜਾ ਖੁਰ ਆ ਬਿਲਕੁਲ ਪ੍ਰੋਪਰ ਇੱਕ ਸ਼ੇਪ ਦੇ ਵਿੱਚ ਆ ਜਾਂਦਾ ਗਾ। ਇਹਦੇ ਨਾਲ ਸਮਾਂ ਵੀ ਘੱਟ ਲੱਗਦਾ ਤੇ ਖੁਰ ਦਾ ਜਿਹੜਾ ਕੱਚਾ ਹੋ ਜਾਂਦਾ, ਕਈ ਵਾਰ ਕੱਚਾ ਲਹਿ ਜਾਂਦਾ ਜਦੋਂ ਆਪਾਂ ਬਲੇਡ ਦੇ ਨਾਲ ਕੱਟ ਦਿਆਂਗੇ, ਇਹਦੇ ਨਾਲ ਇੱਦਾਂ ਦੀ ਕੋਈ ਦਿੱਕਤ ਨਹੀਂ ਹੁੰਦੀ। ਆਹ ਦੇਖੋ, ਉੱਪਰੋਂ ਦੇਖਣ ਨੂੰ ਇਹ ਸਾਫ਼ ਲੱਗ ਰਿਹਾ ਸੀ, ਪਰ ਇਹਦੇ ਵਿੱਚ ਦੀ ਇਹਦੀ ਗੰਦਗੀ ਜਮ੍ਹਾਂ ਹੋਣ ਲੱਗ ਰਹੀ ਹੈ। ਜਦੋਂ ਇਹਦੇ ਵਿੱਚ ਗੰਦਗੀ ਜਮ੍ਹਾਂ ਹੋਣ ਲੱਗ ਜਾਂਦੀ ਹੈ ਤਾਂ ਪਸ਼ੂ ਦਰਦ ਮਹਿਸੂਸ ਕਰਨ ਲੱਗ ਜਾਂਦਾ ਹੌਲੀ ਹੌਲੀ, ਤੇ ਇਹ ਗੰਦਗੀ ਅੱਗੇ ਖੁਰ ਨੂੰ ਜ਼ਿਆਦਾ ਖਰਾਬ ਕਰ ਦਿੰਦੀ ਹੈ, ਡੂੰਘਾਈ ਤੱਕ ਚਲੀ ਜਾਂਦੀ ਹੈ ਇਹ। ਜਦੋਂ ਜ਼ਿਆਦਾ ਡੂੰਘਾਈ ਤੱਕ ਚਲੀ ਜਾਂਦੀ ਹੈ, ਫਿਰ ਇਹਦਾ ਹੱਲ ਕਰਨਾ ਬਹੁਤ ਮੁਸ਼ਕਲ ਹੋ ਜਾਂਦਾ, ਪਸ਼ੂ ਨੂੰ ਬਹੁਤ ਜ਼ਿਆਦਾ ਦਰਦ ਮਹਿਸੂਸ ਹੁੰਦਾ ਗਾ ਤੇ ਰਿਕਵਰ ਹੋਣ ਦੇ ਵਿੱਚ ਕਾਫੀ ਟਾਈਮ ਲੱਗ ਜਾਂਦਾ ਜੇਕਰ ਜ਼ਿਆਦਾ ਖਰਾਬ ਹੋ ਜੇ। ਹੁਣ ਦੇਖੋ, ਇਹ ਥੋੜ੍ਹੀ ਨੀਚੇ ਗਿਆ ਤੀ ਤੇ ਥੱਲੋਂ ਬਿਲਕੁਲ ਸਹੀ ਹੈਗਾ ਖੁਰ, ਕੋਈ ਜ਼ਿਆਦਾ ਪ੍ਰੋਬਲਮ ਨਹੀਂ ਹੈਗੀ ਇਹਦੇ ਵਿੱਚ। ਤੇ ਹੁਣ ਆਪਾਂ ਇਹਨੂੰ ਪ੍ਰੋਪਰ ਜਿਹੜੀ ਸ਼ੇਪ ਹੁੰਦੀ ਹੈ ਖੁਰ ਦੀ, ਉਹ ਦੇਵਾਂਗੇ। ਇਹ ਜਿਹੜਾ ਕੰਮ ਹੈ ਬਿਨਾਂ ਜਾਣਕਾਰੀ ਤੋਂ ਤੁਸੀਂ ਖੁਦ ਨਾ ਕਰਿਓ, ਕਿਉਂਕਿ ਇਹ ਜੇਕਰ ਥੋੜ੍ਹਾ ਜਿਹਾ ਵੀ ਆਪਾਂ ਤੋਂ ਜ਼ਿਆਦਾ ਲੱਗ ਗਿਆ ਬਲੇਡ, ਨਹੁੰ ਕੱਚਾ ਉਤਰ ਗਿਆ, ਤਾਂ ਉੱਥੇ ਬਲੱਡ ਆਉਣਾ ਸਟਾਰਟ ਹੋ ਜਾਊਗਾ ਤੇ ਪਸ਼ੂ ਨੂੰ ਜ਼ਿਆਦਾ ਤਕਲੀਫ ਹੋਊਗੀ। ਜੇਕਰ ਤੁਹਾਨੂੰ ਇਸ ਬਾਰੇ ਜਾਣਕਾਰੀ ਹੈਗੀ ਆ ਤਾਂ ਤੁਸੀਂ ਇਹ ਕੰਮ ਕਰਿਓ, ਨਹੀਂ ਤੁਸੀਂ ਜਿਹੜੇ ਬੰਦੇ ਇਸ ਕੰਮ ਨੂੰ ਕਰਦੇ ਹੈਗੇ ਉਹਨੂੰ ਬੁਲਾ ਕੇ ਹੀ ਆਪਣੇ ਪਸ਼ੂਆਂ ਦੇ ਜਿਹੜੇ ਨਹੁੰ ਆਗੇ ਉਹ ਬਣਵਾਇਆ ਕਰੋ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ।